ਗੁਰੂ ਅਰਜਨ ਦੇਵ ਇਸ ਸ਼ਬਦ ਦੀ ਪਹਿਲੀ ਪੰਕਤੀ ਨੂੰ ਬੜੇ ਸਵਾਰ ਕੇ ਲਿਖਿਆ ਹੋਇਆ ਹੈ। ਕਹਿੰਦੇ ਨੇ, ਦੇਖੋ ਤੇ ਸਹੀ, ਉਸ ਦੀ ਤਾਕਤ, ਉਸ ਦੀ ਰਹਿਮਤ ਕਿਤਨੀ ਮਹਾਨ ਹੈ। ਕਿਵੇਂ? ਕਹਿੰਦੇ ਨੇ, ਚਤਰ ਦਿਸ਼ਾ ਕੀਨੋ ਬਲ ਆਪਣਾ ਤੇ ਸਿਰ ਉੱਪਰ ਕਰ ਧਾਰਿਓ। ਪਹਿਲੀ ਪੰਕਤੀ ਹੈ ਚਤਰ ਦਿਸ਼ਾ। ਚਤਰ ਕਹਿੰਦੇ ਨੇ ਚਾਰ ਨੂੰ। ਚਾਰ ਦਿਸ਼ਾ ਮੁੱਖ ਹੁੰਦੀਆਂ ਨੇ, ਚਾਰ ਦਿਸ਼ਾ, ਤੇ ਉਹਨਾਂ ਚਾਰਾਂ ਦਿਸ਼ਾ ਨੂੰ ਹੀ ਲੈ ਕੇ ਇਨਸਾਨ ਆਪਣੇ ਦਿਨ ਰਾਤ ਦੇ ਕਾਫਲੇ ਚੱਲ ਰਹੇ ਨੇ ਤੇ ਸਾਡੇ ਸਮੇਂ ਦੀ ਬਣਤਰ ਚੱਲ ਰਹੀ ਹੈ ਇਹਨਾਂ ਦਿਸ਼ਾ ਨੂੰ ਲੈ ਕੇ। ਜਿੰਨਾ ਕੁ ਸਮਾਂ ਇੱਥੇ ਹੋਇਆ, ਇਹ ਥੋੜਾ ਕੁ ਕਲਕੱਤਿਓਂ ਪਾਰ ਕਰ ਲੋ, ਸਵਾ ਦੋ ਘੰਟੇ ਅੱਗੇ ਹੋ ਜਾਂਦਾ, ਦੁਬਈ ਵੱਲ ਨੂੰ ਤੁਰ ਜੋ ਪਿੱਛੇ ਹੋ ਜਾਂਦਾ। ਇਹ ਹਿਸਾਬ ਹੈ, ਇਹ ਦਿਸ਼ਾ ਦਾ ਹਿਸਾਬ ਹੈ। ਚਤਰ ਦਿਸ਼ਾ ਕੀਨੋ ਬਲ ਆਪਣਾ, ਤੂੰ ਵੇਖ ਤੇ ਸਹੀ ਕਿੰਨੀ ਹਿੰਮਤ ਦਿਖਾਈ ਹੋਈ ਹੈ। ਚੌਂ ਦਿਸ਼ਾਵਾਂ ਦੇ ਵਿੱਚ ਤੇਰਾ ਬਲ, ਤੇਰੀ ਤਾਕਤ ਬਾਦਸਤੂਰ ਜਾਰੀ ਹੈ।